ਫਿਰ ਸਾਨੂੰ ਬਹੁਤ ਗੱਲਾਂ ਸੁਣਨੀਆਂ ਪਈਆਂ ਲੋਕਾਂ ਤੋਂ, ਤੁਸੀਂ ਰੀਲਾਂ ਪਾਉਂਦੇ ਆ। ਮੈਨੂੰ ਮਤਲਬ ਇੱਥੋਂ ਤੱਕ ਬਹੁਤ ਗੱਲਾਂ ਸੁਣਨੀਆਂ ਪਈਆਂ ਕਿ ਤੂੰ ਇਹ ਮੁੰਡੇ ਨਾਲ ਰੋਕਾ ਕਿਉਂ ਕਰਵਾਇਆ, ਵਿਆਹ ਕਿਉਂ ਕਰਵਾਉਣ ਲੱਗੀ ਆ। ਗੱਲ ਨੂੰ 6 ਸਾਲ ਹੋ ਗਏ, ਮਤਲਬ ਮੈਂ ਇਹਨਾਂ ਨੂੰ ਕਹਿਣਾ ਵੀਡੀਓ ਪਾ ਦਾ, ਇਹ ਕਹਿੰਦੇ ਨਹੀਂ ਹਜੇ ਨਹੀਂ ਵੀਡੀਓ ਪਾਉਣੀ ਆ, ਮਤਲਬ ਡਰਾਫਟ 'ਚ ਸੇਵ ਕਰਕੇ ਰੱਖ ਲਾ। ਫਿਰ ਅਸੀਂ ਅੰਗੇਜਮੈਂਟ ਤੋਂ ਮਤਲਬ ਬਾਅਦ ਵਿੱਚ ਰੀਲਸ ਬਣਾਉਣੀਆਂ ਮਤਲਬ ਪਾਉਣੀਆਂ ਸਟਾਰਟ ਕੀਤੀਆਂ।
ਵੀ ਮੈਨੂੰ ਵੀ ਲੋਕੀ ਕਹਿੰਦੇ ਵੀ ਟਾਈਮ ਪਾਸ ਕਰੂਗੀ, ਵਿਆਹ ਨਹੀਂ ਕਰਾਉਣਾ ਉਹਨੇ, ਇੱਦਾਂ ਉੱਦਾਂ ਵੀ, ਪਰ ਮੈਨੂੰ ਯਕੀਨ ਸੀਗਾ ਪੂਰਾ। ਫਿਰ ਵੀ ਮੈਂ ਕਿਹਾ ਨਹੀਂ, ਮੇਰਾ ਸਾਥ ਦਊਗੀ, ਤੇ ਹੁਣ ਅੱਜ ਦੇਖ ਲਓ ਹਨਾ ਵੀ ਮੇਰਾ ਸਾਥ ਦਿੱਤਾ ਇਹਨੇ ਪੂਰਾ।
ਕਿ ਉਹ ਮੁੰਡਾ ਵਿਹਲਾ ਰਹਿੰਦਾ, ਤੂੰ ਐਵੇਂ, ਇੱਥੋਂ ਤੱਕ ਮੈਨੂੰ ਇੰਨਾ ਵੀ ਕਹਿਤਾ ਸੀ ਕਿ ਮੁੰਡਾ ਵਿਹਲਾ ਤੁਰਿਆ ਫਿਰਦਾ ਰਹਿੰਦਾ, ਤੂੰ ਉਹਦੇ ਤੋਂ ਕੀ ਲੈਣਾ, ਉਹ ਕੋਈ ਕੰਮ ਨਹੀਂ ਕਰਦਾ, ਤੈਨੂੰ ਬਾਅਦ 'ਚ ਕੁੱਟਿਆ ਮਾਰਿਆ ਕਰੂ, ਦੁਖੀ ਕਰੂ। ਮੈਂ ਕਿਹਾ ਨਹੀਂ, ਮੈਨੂੰ ਮੇਰੇ ਹਸਬੈਂਡ 'ਤੇ ਬਹੁਤ ਯਕੀਨ ਆ ਕਿ ਮੈਨੂੰ ਬਹੁਤ ਖੁਸ਼ ਰੱਖਣਗੇ।
ਮੇਰਾ ਸਲੂਨ ਹੁੰਦਾ ਸੀਗਾ ਪਹਿਲਾਂ, ਕਸਟਮਰ ਬਣ ਕੇ ਆਏ ਸੀ ਮੇਰੇ ਕੋਲ ਸਮੂਥਨਿੰਗ ਕਰਾਉਣ, ਤੇ ਉਦੋਂ ਥੋੜ੍ਹੀ ਹਾਈ ਹੈਲੋ ਹੋ ਗਈ ਸੀਗੀ ਬਸ ਇਹਨਾਂ ਨਾਲ, ਤੇ ਥੋੜ੍ਹੀ ਬਹੁਤ ਗੱਲ ਹੋਣ ਲੱਗੀ ਸੀਗੀ ਇੱਦਾਂ।
ਇਹਨਾਂ ਨੇ ਮੇਰੀ ਸਨੈਪਚੈਟ ਆਈਡੀ ਲੈ ਲਈ ਸੀ ਬਾਅਦ ਵਿੱਚ, ਫਿਰ ਅਸੀਂ ਫਰੈਂਡ ਬਣ ਗਏ।
ਸਨੈਪਚੈਟ ਵਗੈਰਾ ਇਹਦੀ ਲੈ ਲਈ ਸੀਗੀ ਮੈਂ। ਤੇ ਪਹਿਲੀ ਵਾਰ ਜਦੋਂ ਆਏ, ਮੈਂ ਪਹਿਲੀ ਵਾਰੀ ਬਹੁਤ ਜ਼ਿਆਦਾ ਨਾ ਮਤਲਬ ਕਹਿ ਦਿੰਦੇ ਦਿਲ ਨੂੰ ਲੱਗ ਜਾਂਦੀ ਕੁੜੀ ਨਾ, ਉਵੇਂ ਹੋ ਗਿਆ ਸੀਗਾ। ਮਤਲਬ ਬਹੁਤ ਨੇਚਰ ਵਧੀਆ ਲੱਗਿਆ ਇਹਨਾਂ ਦਾ ਮੈਨੂੰ ਵੈਸੇ ਵੀ, ਬਸ ਰੱਬ ਵੱਲੀ ਹੋ ਗਿਆ ਜੋ ਹੋਣਾ ਸੀਗਾ।
ਮੈਂ ਤਾਂ ਇਹਨਾਂ ਦੇ ਸ਼ਹਿਰ ਵੀ ਨਹੀਂ ਜਾਂਦੀ ਹੁੰਦੀ ਸੀ।
ਅੱਛਾ।
ਮੈਨੂੰ ਇੱਦਾਂ ਹੁੰਦਾ ਸੀ ਜਦੋਂ ਮੈਂ ਦੇਖ ਲਿਆ ਫਿਰ ਮੇਰੇ ਤੋਂ ਰਿਹਾ ਨਹੀਂ ਜਾਣਾ, ਫਿਰ ਮੇਰੇ ਤੋਂ ਬੁਲਾਇਆ ਜਾਣਾ।
ਮੈਨੂੰ ਇਹਦੇ ਤੇ ਪੂਰਾ ਯਕੀਨ ਸੀਗਾ ਵੀ ਨਹੀਂ, ਮੇਰੇ ਨਾਲ ਇਹ ਧੋਖਾ ਨਹੀਂ ਕਰੂਗੀ ਕਦੇ। ਬਹੁਤ ਜ਼ਿਆਦਾ ਕਰਦਾ, ਕਿਉਂਕਿ ਮੇਰਾ ਨਾ ਕੇਅਰ ਵਗੈਰਾ ਹੁੰਦੀ ਬਹੁਤ ਜ਼ਿਆਦਾ ਕਰਦੀ ਹੈ ਮੇਰੀ।
ਮੈਨੂੰ ਬਸ ਇੱਦਾਂ ਹੁੰਦਾ ਸੀ ਮੇਰੇ ਹਸਬੈਂਡ ਇੰਨੇ ਚੰਗੇ ਆ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਦਿਲ ਦਾ ਸਾਫ਼ ਆ, ਸੱਚੀ ਬੜੇ ਚੰਗੇ ਆ ਮੇਰੇ ਹਸਬੈਂਡ। ਮੈਂ ਇਹਨਾਂ ਨੂੰ ਹਜੇ ਵੀ ਕਹਿੰਦੀ ਰਹਿੰਦੀ ਤੁਸੀਂ ਕੰਮ ਨਹੀਂ ਕਰਦੇ ਪਰ ਟੈਨਸ਼ਨ ਨਾ ਲਓ, ਕੋਈ ਨਾ ਆਪਾਂ ਰਲ ਮਿਲ ਕੇ ਸਾਰਾ ਕੁਛ ਸਹੀ ਕਰ ਲਾਂਗੇ। ਬਹੁਤ ਕਮੈਂਟ ਆਉਂਦੇ ਜਦੋਂ ਅਸੀਂ ਰੋਕਾ ਦੀ ਵੀਡੀਓ ਪਾਈ ਨਾ, ਸਾਨੂੰ ਬਹੁਤ ਜ਼ਿਆਦਾ ਫਨੀ ਫਨੀ ਕਮੈਂਟ ਆਏ, ਬਹੁਤ ਜ਼ਿਆਦਾ ਕਮੈਂਟ ਆਏ। ਦਾ ਵਿਹਲੇ ਨਾਲ ਕਰਵਾ ਕੇ ਬਹਿ ਗਈ ਹੈ ਨਾ, ਅਸੀਂ ਘਰੇ ਜਾ ਕੇ ਗੋਲੀਆਂ ਖਾਂਦੇ ਹਾਂ ਡੰਟ ਦੀ, ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਸਾਨੂੰ।
ਬਹੁਤ ਜਗ੍ਹਾ ਸੁੱਖੇ ਸੀਗੇ, ਮੈਂ ਤਾਂ ਇਹ ਦੱਸ ਨਹੀਂ ਸਕਦਾ, ਬਹੁਤ ਜਗ੍ਹਾ ਸੁੱਖੇ ਸੀਗੇ।
ਮੈਂ ਵੀ ਬਹੁਤ ਥਾਵਾਂ ਅਰਦਾਸਾਂ ਕੀਤੀਆਂ ਸੀ ਕਿ ਮੇਰਾ ਇਹਨਾਂ ਨਾਲ ਵਿਆਹ ਹੋ ਜਾਵੇ।
ਸੁੱਖ ਮੇਰੀ ਪੂਰੀ ਹੋ ਗਈ ਪਰ ਸਾਰੀ।
ਗੁੱਸਾ ਬਹੁਤ ਛੇਤੀ ਕਰਦੇ ਆ ਹਰ ਗੱਲ ਤੇ, ਮਤਲਬ ਮੈਨੂੰ ਕਹਿ ਦਿੰਦੇ ਆ ਮੇਰੇ ਸਿਰ ਤੇ ਆ ਕੇ ਬੈਠ ਜਾ, ਇੰਨਾ ਜ਼ਿਆਦਾ ਖਿੱਚਦੇ ਆ ਕਿਸੇ ਵੀ ਗੱਲ ਪਿੱਛੇ। ਇੱਕ ਦੂਸਰੇ ਨੰਬਰ ਤੇ ਗੇਮ ਬਹੁਤ ਜ਼ਿਆਦਾ ਖੇਡਦੇ ਆ।
ਕਿ ਨਿੱਕੀ ਨਿੱਕੀ ਚੀਜ਼ਾਂ ਖਾਣ ਦਾ ਬਹੁਤ ਸ਼ੌਂਕ ਹੈ ਇਹਨੂੰ, ਟੌਫੀ ਕਹਿੰਦੀ ਹੋ ਗਈ, ਚਿਪਸ ਵਗੈਰਾ ਹੋ ਗਏ, ਬਹੁਤ ਰੱਖਦੀ ਚੀਜ਼ਾਂ ਇਹੋ ਜਿਹਾ ਰੱਖ ਕੇ, ਬਹੁਤ ਸ਼ੌਂਕ ਹੈ ਇਹਨੂੰ ਖਾਣ ਦਾ ਇਹੋ ਜਿਹਾ ਕੁਛ। ਇਹਨਾਂ ਦੀ ਬੁਰੀ ਆਦਤ ਤਾਂ ਮੇਨ ਤਾਂ ਇਹੀ ਸਭ ਤੋਂ ਪਹਿਲਾਂ ਜੀ, ਜਦੋਂ ਮੈਂ ਘਰੋਂ ਨਿਕਲ ਜਾ ਬਾਹਰ, ਨਾਲ ਹੀ ਮਗਰ ਕਾਲ ਤੇ ਕਾਲ ਲਾਈ ਜਾਣੀ ਮੈਨੂੰ, ਲਾਈ ਜਾਣੀ ਮੈਨੂੰ, ਕਦੋਂ ਆਉਂਗੇ ਤੁਸੀਂ ਘਰੇ।
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁੰਮ ਸਿੰਘ ਕਾਲਰਾ ਜੀ।
ਓਕੇ, ਕੀ ਕਰਦੇ ਹੋ ਤੁਸੀਂ?
ਹਾਂ ਮੈਮ, ਫਿਲਹਾਲ ਤਾਂ ਮੈਂ ਫ੍ਰੀ ਹੁੰਨਾ ਹੁਣ ਤਾਂ ਜੀ। ਪਹਿਲਾਂ ਸਲੂਨ ਦਾ ਕੰਮ ਵਗੈਰਾ ਸੀਗਾ, ਹੁਣ ਫ੍ਰੀ।
ਓਕੇ, ਤੇ ਮੈਮ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਲਵਪ੍ਰੀਤ ਕੌਰ।
ਓਕੇ, ਤੇ ਤੁਸੀਂ ਕੀ ਕਰਦੇ ਹੋ?
ਮੈਂ ਐਕਚੁਅਲੀ ਫ੍ਰੀ ਹੁੰਦੀ ਹਾਂ ਹੁਣ ਘਰ।
ਓਕੇ, ਤੇ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ।
ਹਾਂਜੀ।
ਸੋਸ਼ਲ ਮੀਡੀਆ ਦੇ ਸਫ਼ਰ ਬਾਰੇ ਦੱਸੋ, ਕਿੱਦਾਂ ਸ਼ੁਰੂ ਕੀਤਾ ਸੀ?
ਜਿੱਦਾਂ ਨਾ ਮੇਰੇ ਹਸਬੈਂਡ ਨੂੰ ਬਹੁਤ ਸ਼ੌਂਕ ਹੁੰਦਾ ਸੀ ਰੀਲਾਂ ਬਣਾਉਣ ਦਾ। ਇਹ ਹਮੇਸ਼ਾ ਨਾ ਜਦੋਂ ਮਤਲਬ ਸਾਡਾ ਰੋਕਾ ਵੀ ਨਹੀਂ ਹੋਇਆ ਸਿੱਧਾ, ਸਾਡੀ ਗੱਲ ਨੂੰ ਮਤਲਬ ਹੋ ਗਏ 6 ਸਾਲ।
ਓਕੇ।
ਗੱਲ ਨੂੰ 6 ਸਾਲ ਹੋ ਗਏ, ਮਤਲਬ ਮੈਂ ਇਹਨਾਂ ਨੂੰ ਕਹਿਣਾ ਵੀਡੀਓ ਪਾ ਦਾ, ਇਹ ਕਹਿੰਦੇ ਨਹੀਂ ਹਜੇ ਨਹੀਂ ਵੀਡੀਓ ਪਾਉਣੀ ਆ, ਮਤਲਬ ਡਰਾਫਟ 'ਚ ਸੇਵ ਕਰਕੇ ਰੱਖ ਲਾ।
ਹੂੰ
ਫਿਰ ਅਸੀਂ ਅੰਗੇਜਮੈਂਟ ਤੋਂ ਮਤਲਬ ਬਾਅਦ ਵਿੱਚ ਰੀਲਸ ਬਣਾਉਣੀਆਂ ਮਤਲਬ ਪਾਉਣੀਆਂ ਸਟਾਰਟ ਕੀਤੀਆਂ।
ਹੂੰ
ਫਿਰ ਸਾਨੂੰ ਬਹੁਤ ਗੱਲਾਂ ਸੁਣਨੀਆਂ ਪਈਆਂ ਲੋਕਾਂ ਤੋਂ, ਤੁਸੀਂ ਰੀਲਾਂ ਪਾਉਂਦੇ ਆ, ਤੁਸੀਂ ਇੱਦਾਂ ਹੈ ਨਾ।
ਹੂੰ
ਮੈਨੂੰ ਮਤਲਬ ਇੱਥੋਂ ਤੱਕ ਬਹੁਤ ਗੱਲਾਂ ਸੁਣਨੀਆਂ ਪਈਆਂ ਕਿ ਤੂੰ ਇਹ ਮੁੰਡੇ ਨਾਲ ਰੋਕਾ ਕਿਉਂ ਕਰਵਾਇਆ, ਵਿਆਹ ਕਿਉਂ ਕਰਵਾਉਣ ਲੱਗੀ ਆ।
ਹੂੰ। ਅੱਛਾ, ਤੇ ਵੀਰੇ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਇਹਨਾਂ ਨੂੰ, ਹਨਾ, ਤੇ ਤੁਸੀਂ ਨੀ ਕਿਹਾ ਕਿ ਛੱਡੋ ਪਰੇ, ਮਤਲਬ ਕਿ ਸ਼ਾਇਦ ਮੇਬੀ ਲੋਕ ਠੀਕ ਕਹਿੰਦੇ ਹੋਣਗੇ,
ਹਾਂਜੀ। ਮੈਨੂੰ ਬੋਲਣਾ ਨਹੀਂ ਆਉਂਦਾ ਪਿਆ।
ਵੀ ਇਸ ਕੁੜੀ ਦਾ ਪਿੱਛਾ ਛੱਡ ਦੇਣਾ ਚਾਹੀਦਾ?
ਨਹੀਂ ਕਿਹਾ, ਮੈਨੂੰ ਵੀ ਬਹੁਤ ਲੋਕਾਂ ਨੇ ਕਿਹਾ ਵੈਸੇ ਨਾ ਵੀ ਇਹ ਕੁੜੀ ਨਾ ਰੰਗ ਵੱਲੋਂ ਸਾਰੇ ਕਹਿੰਦੇ ਸੀਗੇ ਮੇਰਾ ਰੰਗ ਥੋੜ੍ਹਾ ਉਹ ਆ, ਇਹ ਜ਼ਿਆਦਾ ਹੈ ਰੰਗ ਸਾਫ਼ ਹੈ ਨਾ ਇਹਦਾ, ਵੀ ਮੈਨੂੰ ਵੀ ਲੋਕੀ ਕਹਿੰਦੇ ਕੁੜੀ ਟਾਈਮ ਪਾਸ ਕਰੂਗੀ, ਵਿਆਹ ਨਹੀਂ ਕਰਾਉਣਾ ਉਹਨੇ, ਇੱਦਾਂ ਉੱਦਾਂ ਨਾ ਵੀ।
ਹੂੰ।
ਪਰ ਮੈਨੂੰ ਯਕੀਨ ਸੀਗਾ ਪੂਰਾ, ਫਿਰ ਵੀ ਮੈਂ ਕਿਹਾ ਨਹੀਂ, ਮੇਰਾ ਸਾਥ ਦਊਗੀ, ਤੇ ਹੁਣ ਅੱਜ ਦੇਖ ਲਓ ਹੈ ਨਾ ਵੀ ਮੇਰਾ ਸਾਥ ਦਿੱਤਾ ਇਹਨੇ ਪੂਰਾ।
ਅੱਛਾ, ਰੰਗ ਨੂੰ ਲੈ ਕੇ ਵੀ ਬੋਲਦੇ ਸੀਗੇ?
ਨਹੀਂ ਹਾਂ, ਬਹੁਤ ਲੋਕਾਂ ਨੇ ਕਿਹਾ ਮੈਨੂੰ ਹੈ ਨਾ।
ਬਹੁਤ ਜ਼ਿਆਦਾ ਇਹਨਾਂ ਦੇ ਜ਼ਿਆਦਾ ਕਲਰ ਤੋਂ ਹੀ ਮੈਟਰ ਕਰਦੇ ਸੀ।
ਹਾਂਜੀ।
ਮੈਨੂੰ ਕਹਿਣਾ ਕਿ ਉਹ ਮੁੰਡਾ ਵਿਹਲਾ ਰਹਿੰਦਾ, ਤੂੰ ਐਵੇਂ ਵੀ, ਇੱਥੋਂ ਤੱਕ ਮੈਨੂੰ ਇੰਨਾ ਵੀ ਕਹਿ ਤਾ ਸੀ ਕਿ ਮੁੰਡਾ ਨਸ਼ੇ ਕਰਦਾ।
ਅੱਛਾ।
ਬਹੁਤ ਨਾ।
ਮੈਨੂੰ ਝੂਠੀਆਂ ਗੱਲਾਂ ਦੱਸਣੀਆਂ ਕਿ ਮੁੰਡਾ ਨਸ਼ੇ ਕਰਦਾ, ਵਿਹਲਾ ਤੁਰਿਆ ਫਿਰਦਾ ਰਹਿੰਦਾ, ਤੂੰ ਉਹਦੇ ਤੋਂ ਕੀ ਲੈਣਾ, ਉਹ ਕੋਈ ਕੰਮ ਨਹੀਂ ਕਰਦਾ, ਤੈਨੂੰ ਬਾਅਦ 'ਚ ਕੁੱਟਿਆ ਮਾਰਿਆ ਕਰੂ, ਦੁਖੀ ਕਰੂ।
ਹੂੰ।
ਮੈਂ ਕਿਹਾ ਨਹੀਂ, ਮੈਨੂੰ ਮੇਰੇ ਹਸਬੈਂਡ 'ਤੇ ਬਹੁਤ ਯਕੀਨ ਆ ਕਿ ਮੈਨੂੰ ਬਹੁਤ ਖੁਸ਼ ਰੱਖਣਗੇ।
ਅੱਛਾ, love ਮੈਰਿਜ ਹੋਈ ਨਾ ਤੁਹਾਡੀ?
ਹਾਂਜੀ।
ਹਾਂਜੀ, love ਮੈਰਿਜ ਉਹਨੇ।
ਥੋੜਾ ਦੱਸੋ ਕਿੱਦਾਂ ਮਿਲੇ ਸੀ ਕਿ?
ਹਾਂ, ਅਸੀਂ ਨਾ I think 2019 ਚ ਨਾ, 2019 ਚ ਮਿਲੇ ਸੀਗੇ ਨਾ।
ਹਾਂਜੀ।
ਮੇਰਾ ਸਲੂਨ ਹੁੰਦਾ ਸੀਗਾ ਪਹਿਲਾਂ, ਤੇ ਉੱਥੇ ਨਾ ਮੇਰੇ ਕੋਲ ਆਉਂਦੇ ਕੰਮ ਕਸਟਮਰ ਵਗੈਰਾ ਨੋਰਮਲ ਆਉਂਦੇ ਹੁੰਦੇ, ਜਿਵੇਂ ਕਸਟਮਰ ਬਣ ਕੇ ਆਏ ਸੀ ਮੇਰੇ ਕੋਲ ਸਮੂਥਨਿੰਗ ਕਰਾਉਣ, ਤੇ ਉਦੋਂ ਸਾਡੀ ਹਾਈ ਹੈਲੋ ਹੋ ਗਈ ਸੀਗੀ ਬਸ ਇਹਨਾਂ ਨਾਲ, ਤੇ ਥੋੜ੍ਹੀ ਬਹੁਤ ਗੱਲ ਹੋਣ ਲੱਗੀ ਸੀਗੀ ਇੱਦਾਂ।
ਹੂੰ ਹੂੰ।
ਇਹਨਾਂ ਨੇ ਮੇਰੀ ਸਨੈਪਚੈਟ ID ਲੈ ਲਈ ਸੀ ਬਾਅਦ ਵਿੱਚ, ਫਿਰ ਅਸੀਂ ਫਰੈਂਡ ਬਣ ਗਏ।
ਸਨੈਪਚੈਟ ਵਗੈਰਾ ਇਹਦੀ ਲੈ ਲਈ ਸੀਗੀ ਮੈਂ। ਤੇ
ਫਿਰ ਮਤਲਬ ਅਸੀਂ ਇੱਦਾਂ ਗੱਲਬਾਤ ਕਰਨ ਲੱਗ ਗਏ। ਫਿਰ ਮੇਰੇ ਹਸਬੈਂਡ ਨੇ ਮਤਲਬ ਆਪਣੀ ਫੈਮਿਲੀ ਨਾਲ ਮਿਲਾਇਆ ਮੈਨੂੰ। ਮੈਂ ਇਹਨਾਂ ਦੇ ਸਲੂਨ 'ਤੇ ਲੱਗ ਗਈ ਸੀ, ਮਤਲਬ ਸਲੂਨ ਦਾ ਕੰਮ ਸਿੱਖਣ ਲੱਗ ਗਈ ਸੀ।
ਸਲੂਨ ਇਹਨਾਂ ਨੂੰ ਕੰਮ ਸਿੱਖਣ ਦਾ ਸ਼ੌਂਕ ਸੀਗਾ, ਸਲੂਨ 'ਤੇ ਕੰਮ ਸਿੱਖਣ ਲੱਗ ਗਏ।
ਅੱਛਾ, ਜਦੋਂ ਸਮੂਥਨਿੰਗ ਕਰਾਉਣ ਗਏ ਪਹਿਲੀ ਵਾਰੀ, ਸੋਚਿਆ ਸੀਗਾ ਕਿ ਇਹਨਾਂ ਨਾਲ ਹੀ ਗੱਲ ਕਰਨੀ ਹੈ?
ਕਦੇ ਵੀ ਨਹੀਂ ਸੋਚਿਆ ਸੀ ਮੈਂ, ਬਸ ਇੱਦਾਂ ਸੀ ਕੰਮ ਕਰਵਾਇਆ।
ਹੂੰ।
ਫਿਰ ਮਤਲਬ ਬਾਅਦ ਵਿੱਚ ਮੈਂ ਫੇਰ ਚਲੀ ਗਈ ਕੰਮ ਕਰਵਾਉਣ। ਫਿਰ ਮਤਲਬ ਅਸੀਂ ਇੱਦਾਂ ਫਰੈਂਡ ਬਣ ਗਏ। ਬਾਅਦ ਵਿੱਚ ਇਹ ਵੀ ਮੈਨੂੰ ਪਿਆਰ ਕਰਨ ਲੱਗ ਗਏ, ਮੈਂ ਵੀ ਇਹਨਾਂ ਨੂੰ ਪਿਆਰ ਕਰਨ ਲੱਗ ਗਈ।
ਅੱਛਾ, ਮਤਲਬ ਉਹ ਸਮੂਥਨਿੰਗ ਨੇ ਤੁਹਾਡਾ ਆਪਸ ਦੇ ਵਿੱਚ ਮੇਲ ਮਿਲਾਪ
ਹਾਂਜੀ।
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 ਕਰਾ ਦਿੱਤਾ, ਹਨਾ?
ਹਾਂਜੀ।
ਹਾਂਜੀ।
ਓਕੇ, ਤੇ ਮਤਲਬ ਏਦਾਂ ਨਹੀਂ ਸੀਗਾ ਕਦੀ ਸਮ ਟਾਈਮ ਏਦਾਂ ਹੁੰਦਾ ਕਿ ਬੰਦਾ ਸੋਚ ਕੇ ਜਾਂਦਾ ਕਿ ਨਹੀਂ, ਇਸ ਮੁੰਡੇ ਨਾਲ ਜਾਂ ਕੁੜੀ ਨਾਲ ਗੱਲ ਕਰਨੀ ਹੈ, ਜਾਂ ਵੀਰੇ ਦੇ ਮਾਇੰਡ 'ਚ ਹੋਵੇ ਕਿ ਕੁੜੀ ਬੜੀ ਸੋਹਣੀ ਹੈ, ਇਹਦੇ ਨਾਲ ਮੈਂ ਗੱਲ ਕਰਨੀ ਹੀ ਕਰਨੀ ਹੈ?
ਨਹੀਂ, ਫਿਲਹਾਲ ਨਾ ਪਹਿਲੀ ਵਾਰ ਜਦੋਂ ਆਏ ਮੈਨੂੰ ਪਹਿਲੀ ਵਾਰੀ ਬਹੁਤ ਜ਼ਿਆਦਾ ਨਾ ਮਤਲਬ ਕਹਿ ਦਿੰਦੇ ਦਿਲ ਨੂੰ ਲੱਗ ਜਾਂਦੀ ਕੁੜੀ ਨਾ, ਉਵੇਂ ਹੋ ਗਿਆ ਸੀਗਾ। ਮਤਲਬ ਬਹੁਤ ਨੇਚਰ ਵਧੀਆ ਲੱਗਿਆ ਇਹਨਾਂ ਦਾ ਮੈਨੂੰ ਵੈਸੇ ਵੀ, ਪਰ ਬਸ ਰੱਬ ਵੱਲੋਂ ਹੀ ਹੋ ਗਿਆ ਜੋ ਹੋਣਾ ਸੀਗਾ ਆਪਣੇ ਆਪ ਹੀ।
ਹੂੰ। ਅੱਛਾ, ਤੇ ਫਿਰ ਗੱਲ ਵਧੀ ਕਿਵੇਂ ਸਮੂਥਨਿੰਗ ਕਰਵਾਉਣ ਤੋਂ ਬਾਅਦ?
ਜੀ। ਸਮੂਥਨਿੰਗ ਤੋਂ ਬਾਅਦ ਬਸ ਸਪਾ ਵਗੈਰਾ ਕਰਾਉਣ ਆਏ 2 ਦਿਨਾਂ ਬਾਅਦ ਇਹ ਆਈ ਦੀ ਐਕਸਚੇਂਜ ਹੋ ਗਈ, ਹਾਈ ਹੈਲੋ ਹੋਈ ਥੋੜ੍ਹੀ ਥੋੜ੍ਹੀ ਇੱਦਾਂ, ਬਸ ਰੱਬ ਵੱਲੋਂ ਸਾਰਾ ਕੁਛ ਆਪੇ ਹੀ ਹੋ ਗਿਆ, ਪਤਾ ਹੀ ਨਹੀਂ ਲੱਗਾ ਕਦੋਂ ਹੋ ਗਿਆ।
ਹੂੰ। ਓਕੇ, ਪ੍ਰਪੋਜ਼ ਕਿਹਨਾਂ ਨੇ ਕੀਤਾ ਸੀ?
ਮੇਰੇ ਹਸਬੈਂਡ ਨੇ।
ਉਹ ਮੈਂ ਹੀ ਕੀਤਾ ਸੀ।
ਅੱਛਾ, ਕਿਵੇਂ ਕੀਤਾ ਥੋੜਾ?
ਬਸ
ਇਹਨਾਂ ਨੇ ਕੈਫੇ ਤੇ ਕੀਤਾ ਸੀ ਪ੍ਰਪੋਜ਼ ਪਹਿਲੀ ਵਾਰ।
ਪਹਿਲੀ ਵਾਰ ਕੌਫੀ ਪੀਣ ਗਏ ਸੀਗੇ ਉੱਥੇ ਅਸੀਂ ਲੋਕਲ ਹੀ।
ਵੀਡੀਓਜ਼ ਵੀ ਹੈਗੀਆਂ ਸਭ ਤੋਂ ਪਹਿਲੀ ਵਾਰ ਦੀਆਂ।
ਓਕੇ। ਹੂੰ।
ਹਾਂਜੀ,
ਓਕੇ। ਕਦੇ ਸੋਚਿਆ ਸੀਗਾ ਕਿ ਤੁਹਾਡਾ ਰਿਸ਼ਤਾ ਇੱਥੇ ਤੱਕ ਪਹੁੰਚੇਗਾ ਕਿ ਤੁਸੀਂ ਮਤਲਬ ਆਪਣੀ ਜ਼ਿੰਦਗੀ ਇਕੱਠੇ ਜੀਓਗੇ, ਹਮਸਫਰ ਬਣੋਗੇ ਇੱਕ ਦੂਜੇ?
ਸੋਚਿਆ ਨਹੀਂ ਸੀ ਪਰ ਕਦੇ ਵੀ।
ਕਦੇ ਵੀ ਨਹੀਂ ਸੋਚਿਆ ਸੀ।
ਸੋਚਿਆ ਨਹੀਂ ਸੀਗਾ।
ਨਹੀਂ।
ਓਕੇ। ਕਿੰਨਾ ਟਾਈਮ ਰਿਲੇਸ਼ਨ 'ਚ ਰਹੇ ਤੁਸੀਂ?
6 ਸਾਲ ਹੋ ਗਏ ਸਾਨੂੰ।
2019 ਹੈ ਨਾ, 2019 ਚ
ਹਾਂਜੀ, 8 ਮਹੀਨੇ ਸਾਡਾ ਬ੍ਰੇਕਅਪ ਵੀ ਰਿਹਾ। ਫੈਮਿਲੀ ਮੈਟਰ ਸੀ ਕੁਛ।
8 ਮਹੀਨੇ ਅਸੀਂ ਦੂਰ ਵੀ ਰਹੇ ਇੱਕ ਦੂਜੇ ਤੋਂ ਅਸੀਂ ਬਿਲਕੁਲ।
ਉਹਦਾ ਕੀ ਕਾਰਨ ਸੀ ਦੂਰ ਰਹਿਣ ਦਾ?
ਫੈਮਿਲੀ ਮੈਟਰ ਸੀ, ਮਤਲਬ ਕਰਦੇ
ਫੈਮਿਲੀ ਬਸ।
ਕੀ ਕਹਿੰਦੇ ਸੀ ਘਰ?
ਹਜੇ ਮਤਲਬ ਮੇਰੇ ਮੰਨ ਨਹੀਂ ਰਹੇ ਸੀ ਕਿ ਮੁੰਡੇ ਨਾਲ ਵਿਆਹ ਕਰਨਾ, ਕਿਉਂਕਿ ਇੱਦਾਂ ਸੀ ਨਾ ਮੁੰਡਾ ਕੰਮ ਨਹੀਂ ਕੋਈ ਕਰ ਰਿਹਾ।
ਉਦੋਂ ਨਾ ਮੈਂ ਸਲੂਨ ਸੇਲ ਕਰਤਾ ਸੀਗਾ ਬਾਅਦ ਵਿੱਚ, ਤਾਂ ਕਰਕੇ ਮੈਂ ਵਿਹਲਾ ਰਹਿਣ ਲੱਗ ਗਿਆ ਸੀ।
ਰੀਜ਼ਨ ਕੀ ਸੀ ਸਲੂਨ ਸੇਲ ਕਰਨ ਦਾ?
ਭੈਣ ਨੂੰ ਬਾਹਰ ਭੇਜਣਾ ਸੀਗਾ ਜੀ ਫਿਰ ਉਦੋਂ, ਤਾਂ ਕਰਕੇ ਫਿਰ ਥੋੜ੍ਹੀ ਜ਼ਰੂਰਤ ਪੈ ਗਈ ਸੀ ਨਾ, ਜ਼ਿੰਮੇਵਾਰੀ ਪੈ ਗਿਆ ਸੀ ਕੋਈ ਹੋਰ ਘਰ ਦੀ ਕੋਈ ਪ੍ਰੋਬਲਮਸ, ਤਾਂ ਕਰਕੇ ਜੀ ਫਿਰ ਮੈਂ ਉਸ ਤੋਂ ਬਾਅਦ ਬਿਲਕੁਲ ਵਿਹਲਾ ਰਿਹਾ ਸੀਗਾ,
ਹੂੰ। ਹੂੰ। ਹੂੰ।
8 ਮਹੀਨੇ ਅਸੀਂ ਦੂਰ ਰਹੇ।
ਕੋਈ ਕੰਮ।
ਫਿਰ ਕੀ ਹੋਇਆ, ਅਸੀਂ ਫਿਰ 8 ਮਹੀਨਿਆਂ ਬਾਅਦ ਪਤਾ ਕਿੱਦਾਂ ਮਿਲੇ? ਅਸੀਂ ਦਰਬਾਰ ਸਾਹਿਬ ਗਈ ਸੀ ਮੈਂ ਆਪਣੀ ਫੈਮਿਲੀ ਨਾਲ, ਇਹ ਆਪਣੇ ਦੋਸਤਾਂ ਨਾਲ ਗਏ ਸੀ ਅਤੇ ਮਤਲਬ ਇੱਦਾਂ ਕਰਕੇ ਇਹਨਾਂ ਨੇ ਮੈਨੂੰ ਦੇਖ ਲਿਆ।
ਬਾਈ ਚਾਂਸ ਹੀ ਮੇਲ ਹੋ ਗਿਆ ਸੀ ਉੱਥੇ ਆਪਣਾ
ਜਿੱਦਾਂ ਪਰਮਾਤਮਾ ਨੇ ਮਿਲਾਇਆ ਹੁੰਦਾ ਸਾਨੂੰ ਦੁਬਾਰਾ, ਫਿਰ ਗੁਰੂ ਜੀ ਨੇ ਮਿਲਾਇਆ ਹੁੰਦਾ, ਫਿਰ ਮਤਲਬ ਅਸੀਂ ਮਿਲੇ ਇੱਦਾਂ, ਫਿਰ ਇਹਨਾਂ ਨੇ ਮੇਰੇ ਨਾਲ ਦੁਬਾਰਾ ਗੱਲ ਕਰਨੀ ਸਟਾਰਟ ਕਰਤੀ।
ਓਕੇ।
ਜੀ।
8 ਮਹੀਨਿਆਂ ਦਾ ਸਫ਼ਰ ਕਿੱਦਾਂ ਮਤਲਬ ਇੱਕ ਦੂਜੇ ਤੋਂ ਬਿਨਾਂ ਕਿੱਦਾਂ ਹੰਢਾਇਆ?
ਬਹੁਤ।
ਬਹੁਤ ਜ਼ਿਆਦਾ, ਮਤਲਬ ਮੈਂ ਤਾਂ ਇਹਨਾਂ ਦੇ ਸ਼ਹਿਰ ਵੀ ਨਹੀਂ ਜਾਂਦੀ ਹੁੰਦੀ ਸੀ।
ਅੱਛਾ।
ਮੈਨੂੰ ਇੱਦਾਂ ਹੁੰਦਾ ਸੀ ਜਦੋਂ ਮੈਂ ਦੇਖ ਲਿਆ ਫਿਰ ਮੇਰੇ ਤੋਂ ਰਿਹਾ ਨਹੀਂ ਜਾਣਾ, ਫਿਰ ਮੇਰੇ ਤੋਂ ਬੁਲਾਇਆ ਜਾਣਾ।
ਓਕੇ। ਤੇ ਫਿਰ ਵੀਰੇ ਜਦੋਂ ਤੁਹਾਨੂੰ ਰੰਗ ਨੂੰ ਲੈ ਕੇ ਕਹਿੰਦੇ ਸੀਗੇ ਕਿ ਹਾਂ ਵੀ ਕੁੜੀ ਬੜੀ ਸੋਹਣੀ ਹੈ, ਇਹਨੇ ਟਾਈਮ ਪਾਸ ਕਰਨਾ ਯੇ ਵੋ, ਮਤਲਬ ਉਸ ਵੇਲੇ ਤੁਹਾਡੇ ਮਨ 'ਚ ਕੀ ਸੀਗਾ ਫਿਰ?
ਹਾਂਜੀ।
ਏਦਾਂ ਨੀ ਸੀਗਾ ਕਿ ਛੱਡ ਪਰੇ ਕਿਹੜੇ ਕੰਮੀ
ਮਨ ਨਹੀਂ ਮੇਰੇ ਵੀ ਇੱਕ ਨਾ, ਨਹੀਂ ਨਹੀਂ ਨਹੀਂ, ਮੈਨੂੰ ਪਤਾ ਸੀ ਨਾ ਮੇਰਾ ਸਾਥ ਬਹੁਤ ਜ਼ਿਆਦਾ ਸਾਥ ਦਿੱਤਾ ਇਹਨੇ ਸ਼ੁਰੂ ਤੋਂ ਹੀ।
ਹੂੰ।
ਮੈਨੂੰ ਇਹਦੇ ਤੇ ਪੂਰਾ ਯਕੀਨ ਸੀਗਾ ਵੀ ਨਹੀਂ ਮੇਰੇ ਨਾਲ ਇਹ ਧੋਖਾ ਨਹੀਂ ਕਰੂਗੀ ਕਦੇ ਵੀ, ਬਹੁਤ ਜ਼ਿਆਦਾ ਕਰਦਾ ਕਿਉਂਕਿ ਮੇਰਾ ਨਾ ਕੇਅਰ ਵਗੈਰਾ ਹੁੰਦੀ ਬਹੁਤ ਜ਼ਿਆਦਾ ਕਰਦੀ ਹੈ ਮੇਰੀ ਜੀ।
ਓਕੇ। ਤੇ ਤੁਹਾਨੂੰ ਜਦੋਂ ਕਿਹਾ ਸੀ ਕਿ ਮੁੰਡਾ ਵਿਹਲਾ ਨਕਾਰਾ ਛੱਡੋ, ਤੁਸੀਂ ਕਿਹੜੇ ਕੰਮੀ ਪਏ ਹੋਏ ਆ, ਕਿਤੇ ਹੋਰ ਦੇਖ ਲਓ ਵਧੀਆ।
ਨਹੀਂ, ਮੈਨੂੰ ਬਸ ਇੱਦਾਂ ਹੁੰਦਾ ਸੀ ਮੇਰੇ ਹਸਬੈਂਡ ਇੰਨੇ ਚੰਗੇ ਆ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਦਿਲ ਦਾ ਸਾਫ਼ ਆ, ਸੱਚੀ ਬੜੇ ਚੰਗੇ ਆ ਮੇਰੇ ਹਸਬੈਂਡ।
ਓਕੇ।
ਇੱਕ ਹਿਸਾਬ ਦੇ ਰੱਬ ਹੀ ਆ ਮੇਰੇ ਲਈ ਤਾਂ।
ਹੂੰ। ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਅਸੀਂ ਤਾਂ ਮਹੀਨਾ ਵੀ ਨਹੀਂ ਹੋਇਆ।
ਵਿਆਹ ਨੂੰ ਹੋ ਗਏ ਮਹੀਨਾ ਵੀ ਨਹੀਂ ਹੋਇਆ ਹੁਣ ਹਜੇ ਤਾਂ ਜੀ।
ਮਹੀਨਾ ਵੀ ਨਹੀਂ ਹੋਇਆ? ਕਿੱਦਾਂ ਦੀ ਜ਼ਿੰਦਗੀ ਚੱਲਦੀ ਹੈ?
ਨਹੀਂ ਜੀ। ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਚੱਲ ਰਹੀ ਹੈ।
ਮੈਂ ਇਹਨਾਂ ਨੂੰ ਹਜੇ ਵੀ ਕਹਿੰਦੀ ਰਹਿੰਦੀ ਤੁਸੀਂ ਕੰਮ ਨਹੀਂ ਕਰਦੇ ਪਰ ਟੈਨਸ਼ਨ ਨਾ ਲਓ, ਕੋਈ ਨਾ ਆਪਾਂ ਰਲ ਮਿਲ ਕੇ ਸਾਰਾ ਕੁਛ ਸਹੀ ਕਰ ਲਾਂਗੇ।
ਓਕੇ। ਤੇ ਤੁਹਾਨੂੰ ਹੁਣ ਬਹੁਤ ਸਾਰੇ ਕਮੈਂਟ ਵੀ ਆਉਣਗੇ ਕਿ ਹਾਲੇ ਤਾਂ ਨਵਾਂ ਨਵਾਂ ਵਿਆਹ ਹੋਇਆ, ਹਜੇ ਤਾਂ ਚਾਅ ਵਾ, ਦੇਖਿਓ ਹੌਲੀ ਹੌਲੀ ਜਦੋਂ ਜ਼ਿੰਮੇਵਾਰੀਆਂ ਪੈਣੀਆਂ ਆਪੇ ਹੀ ਪਤਾ ਲੱਗਣਾ ਕਿ
ਹਾਂਜੀ।
ਹਜੇ ਬਹੁਤ ਕਮੈਂਟ ਆਉਂਦੇ ਜਦੋਂ ਅਸੀਂ ਰੋਕਾ ਦੀ ਵੀਡੀਓ ਪਾਈ ਨਾ, ਸਾਨੂੰ ਬਹੁਤ ਜ਼ਿਆਦਾ ਫਨੀ ਫਨੀ ਕਮੈਂਟ ਆਏ, ਬਹੁਤ ਜ਼ਿਆਦਾ ਕਮੈਂਟ ਆਏ ਸਨ।
ਕੀ ਕੁਝ ਕਹਿੰਦੇ ਤੁਹਾਡੇ ਜਿਹੜੇ ਫੋਲੋਅਰਸ ਨੇ?
ਹਾਂਜੀ।
ਕੀ ਕੁਝ ਕਹਿੰਦੇ ਨੇ ਲੋਕ ਤੁਹਾਨੂੰ ਕਮੈਂਟਾਂ 'ਚ?
ਬਹੁਤ ਕੁਛ ਕਹਿੰਦੇ ਹੁੰਦੇ ਆ, ਤੂੰ ਇੱਦਾਂ ਵਿਹਲੇ ਨਾਲ ਕਰਵਾ ਕੇ ਬਹਿ ਗਈ ਹੈ ਨਾ, ਅਸੀਂ ਘਰੇ ਜਾ ਕੇ ਗੋਲੀਆਂ ਖਾਂਦੇ ਹਾਂ ਕਣਕ ਦੀਆਂ, ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਸਾਨੂੰ।
ਅੱਛਾ, ਕਣਕ ਦੀਆਂ ਗੋਲੀਆਂ ਖਾਂਦੇ ਘਰੇ ਜਾ ਕੇ?
ਹਾਂਜੀ, ਕਮੈਂਟ ਆਉਂਦੇ ਆ ਬਹੁਤ।
ਵੀ ਕਹਿੰਦੇ ਅਸੀਂ ਤਾਂ ਸਿੰਗਲ ਫਿਰਦੇ ਸੀਗੇ, ਤੁਸੀਂ ਨਾ ਵਿਆਹ ਕਰਾ ਲਿਆ ਵੀ ਕੁੜੀ ਸੋਹਣੀ ਮਿਲ ਗਈ ਜ਼ਿਆਦਾ ਏਦਾਂ।
ਸਾਨੂੰ ਪੂਰੇ ਬਰਨਾਲੇ ਵੱਲੋਂ ਮਾਫ ਕੀਤਾ ਜਾਵੇ, ਬਹੁਤ ਕਮੈਂਟ ਆਉਂਦੇ ਆ ਸਾਨੂੰ।
ਅੱਛਾ, ਕਈ ਤੁਹਾਨੂੰ ਏਦਾਂ ਹੀ ਪੁੱਛਦੇ ਕਿ ਵੀਰੇ ਕਿੱਥੇ ਜਾ ਕੇ ਸੁੱਖ ਨਾ ਸੁੱਖੀ?
ਹਾਂਜੀ।
ਕਿਹਾ ਸੀ ਇੱਕ ਮੁੰਡੇ ਨੇ ਕਿਹਾ, ਵੀਰੇ ਦੱਸ ਦੇ ਮੈਂ 5-7 ਡੱਬੇ ਵੱਧ ਸੁੱਖ ਲੂਗਾ।
ਅੱਛਾ।
ਕਿੱਥੇ ਸੁੱਖਿਆ ਸੀ ਵੀਰੇ, ਦੱਸ ਦੋ ਫਿਰ ਅੱਜ।
ਬਹੁਤ ਜਗ੍ਹਾ ਸੁੱਖੇ ਸੀਗੇ, ਮੈਂ ਤਾਂ ਦੱਸ ਨਹੀਂ ਸਕਦਾ, ਬਹੁਤ ਜਗ੍ਹਾ ਸੁੱਖੇ ਸੀਗੇ।
ਮੈਂ ਵੀ ਬਹੁਤ ਥਾਵਾਂ ਅਰਦਾਸਾਂ ਕੀਤੀਆਂ ਸੀ ਕਿ ਮੇਰਾ ਇਹਨਾਂ ਨਾਲ ਵਿਆਹ ਹੋ ਜੇ।
ਸੁੱਖ ਮੇਰੀ ਪੂਰੀ ਹੋ ਗਈ ਪਰ ਸਾਰੀ।
ਅੱਛਾ, ਤੇ ਹੁਣ ਜਿੱਦਾਂ ਸੋਸ਼ਲ ਮੀਡੀਆ ਤੇ ਆਏ ਨਾ, ਫੈਮਿਲੀ ਸਪੋਰਟ ਕਰਦੀ ਸੀ ਇਸ ਚੀਜ਼ ਨੂੰ?
ਹਾਂਜੀ, ਬਹੁਤ ਜ਼ਿਆਦਾ ਕਰਦੀ ਸੀਗੀ ਫੈਮਿਲੀ ਜੀ ਆਪਾਂ ਨੂੰ।
ਬਹੁਤ ਜ਼ਿਆਦਾ।
ਕਹਿੰਦੇ ਤਾਂ ਨਹੀਂ ਜਦੋਂ ਆਂਢ ਗੁਆਂਢ ਕਿ ਮਤਲਬ ਕਿ ਕੁੜੀ ਵਿਆਹ ਕੇ ਲਿਆਇਆ ਵਾ, ਨੂੰਹ ਆਂਦੀ ਮਤਲਬ ਕਿ ਸੋਸ਼ਲ ਮੀਡੀਆ ਤੇ ਬਿਠਾ ਤੇ?
ਨਹੀਂ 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 ਜੀ, ਉਹ ਨਹੀਂ ਕੁਛ ਕਹਿੰਦੇ। ਹੁਣ ਫੈਮਿਲੀ ਬਹੁਤ ਸਾਥ ਦਿੰਦੀ ਜੀ ਆਪਣਾ, ਬਹੁਤ ਜ਼ਿਆਦਾ। ਅੱਜ ਤੱਕ ਘਰਦੇ ਨੇ ਨਾ ਕਦੇ ਨਹੀਂ ਰੋਕਿਆ ਆਪਣੀ ਰੀਲਾਂ ਵਗੈਰਾ ਬਣਾਉਣ ਤੋਂ ਵੀ, ਮੰਮਾ ਹੋ ਗਏ, ਪਾਪਾ ਹੋ ਗਏ ਮੇਰੇ, ਕਦੇ ਨਹੀਂ ਉਹਨਾਂ ਨੇ ਕਿਹਾ ਆਪਾਂ ਨੂੰ ਕੁਛ ਇੱਦਾਂ ਦਾ, ਸਾਰੇ ਸਾਥ ਦਿੰਦੇ ਆ ਵਧੀਆ ਜੀ।
ਓਕੇ। ਅੱਛਾ ਵੀਰੇ, ਤੁਹਾਨੂੰ ਇਹਨਾਂ ਦੀ ਲਾਈਫ ਪਹਿਲਾਂ ਪਤਾ ਸੀ ਕਿ ਕੀ ਕੁਝ ਹੰਢਾ ਕੇ ਆਏ ਆ ਲਾਈਫ 'ਚ?
ਹਾਂਜੀ, ਮੈਨੂੰ ਥੋੜ੍ਹਾ ਬਹੁਤ ਪਤਾ ਹੁੰਦਾ ਸੀਗਾ, ਮਤਲਬ ਵੀ ਦੱਸਦੇ ਹੁੰਦੇ ਸੀਗੇ ਮੈਨੂੰ ਵੀ ਹੈ ਨਾ ਵੀ ਘਰ ਦੇ ਹਾਲਾਤ ਵਗੈਰਾ, ਇਹਨਾਂ ਦੇ ਬ੍ਰਦਰ ਹੈ ਨਹੀਂ ਕੋਈ, ਇਹਨਾਂ ਦਾ ਫਾਦਰ ਵੀ ਹੈ ਨਹੀਂ ਸੀਗੇ।
ਹੂੰ।
ਅਤੇ ਮੈਂ ਫਿਰ ਉਹਨਾਂ ਨਾਲ ਵੀ ਮਰਜ਼ੀ ਚਲੋ ਬਹੁਤ ਜ਼ਿਆਦਾ ਸਾਥ ਦਿੱਤਾ ਇਹਦਾ ਮੈਂ ਹਮੇ।
ਓਕੇ, ਠੀਕ ਹੈ। ਤੇ ਜਿਹੜੇ ਲੋਕ ਰੰਗ ਨੂੰ ਲੈ ਕੇ ਗੱਲਾਂ ਕਰਦੇ ਸੀ ਕਿ ਹਾਂ ਵੀ ਇਹ ਕੁੜੀ ਮਤਲਬ ਕਿ ਇਹਦੇ ਨਾਲ ਟਾਈਮ ਪਾਸ ਕਰ ਰਹੀ ਹੈ ਜਾਂ ਇਹ ਮੁੰਡਾ ਮਤਲਬ ਕਿ ਇੱਦਾਂ ਦਾ ਵਾ, ਉਹਨਾਂ ਲੋਕਾਂ ਨੂੰ ਫਿਰ ਕਿੱਦਾਂ ਜਵਾਬ ਦਿੱਤਾ?
ਹਾਂਜੀ, ਬਸ ਜੀ ਹੁਣ ਵਿਆਹ ਹੋ ਗਿਆ, ਜਵਾਬ ਮਿਲ ਜਾਣਾ ਸਾਰਿਆਂ ਨੂੰ ਆਪੇ।
ਵੀਰੇ, ਤੁਹਾਡਾ ਨੀ ਦਿਲ ਕਰਦਾ ਕਿ ਤੁਸੀਂ ਵੀ ਕੋਈ ਕੰਮ ਕਾਰ ਕਰੋ?
ਨਹੀਂ ਕਰਦਾ ਜੀ, ਕੰਮ ਕਾਰ ਕਰਨ ਦਾ ਮੇਰਾ ਹੁਣ ਜੀਅ ਬਹੁਤ ਕਰਦਾ, ਕਿਉਂਕਿ ਨਾ ਹੁਣ ਮੈਰਿਜ ਹੋ ਗਈ ਆ ਵੀ ਚਲੋ ਸਾਰਿਆਂ ਨੂੰ ਹੁੰਦਾ, ਵਾਈਫ ਦੇ ਵੀ ਸ਼ੌਂਕ ਹੁੰਦੇ ਆ ਵੀ ਮੇਰਾ ਘਰ ਵਾਲਾ ਮੈਨੂੰ ਕੁਛ ਲੈ ਕੇ ਦੇਵੇ, ਗਿਫਟ ਵਗੈਰਾ ਹੈ ਨਾ।
ਹੂੰ।
ਅਤੇ ਹੁਣ ਮੈਂ ਸੋਚਦਾ ਵੀ ਕੰਮ ਕਰੂੰਗਾ ਵੈਸੇ ਨਾ, ਕਿਉਂਕਿ ਬਹੁਤ ਵਿਹਲਾ ਰਹਿ ਪਿਆ ਪਹਿਲਾਂ। ਬਹੁਤ ਲੋਕ ਕਹਿੰਦੇ ਆ ਵੀ ਇਹਨੂੰ ਵੀ ਕਹਿੰਦੇ ਹੁੰਦੇ ਆ ਨਾ ਘਰ ਦੇ ਇਹਨਾਂ ਨੂੰ ਵੀ ਇਹ ਘਰ ਵਾਲਾ ਤੇਰਾ ਫਰੀ ਰਹਿੰਦਾ, ਕੰਮ ਨਹੀਂ ਕਰਦਾ, ਬਹੁਤ ਗੱਲਾਂ ਸੁਣਨ ਨੂੰ ਮਿਲੀਆਂ ਪਹਿਲਾਂ।
ਹੂੰ।
ਅਤੇ ਹੁਣ ਮੈਂ ਕਰੂੰਗਾ ਕੋਈ ਨਾ ਕੋਈ ਕੰਮ ਕਰਾਂਗੇ ਆਪਾਂ, ਜਾਂ ਸਲੂਨ ਵਗੈਰਾ ਦੇਖੂੰਗਾ ਜਾਂ ਕੁਛ ਫਿਰ।
ਅੱਛਾ। ਹੂੰ। ਹੂੰ। ਅੱਛਾ ਭੈਣੇ, ਤੁਹਾਨੂੰ ਨੀ ਹੁੰਦਾ ਕਿ ਤੁਹਾਡਾ ਵੀ ਘਰ ਵਾਲਾ ਕੋਈ ਕੰਮ ਕਾਰ ਕਰੇ, ਤੁਹਾਨੂੰ ਵੀ ਤੁਹਾਡੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਕਰਨ?
ਮੈਨੂੰ ਹੁੰਦਾ ਜਿੱਦਾਂ ਮੇਰੇ ਹਸਬੈਂਡ ਤੇ ਨਾ ਜ਼ਿਆਦਾ ਵੱਡੇ ਸ਼ੌਂਕ ਆ, ਮੈਨੂੰ ਆਪਣੇ ਨਾਲੋਂ ਜ਼ਿਆਦਾ ਇਹਨਾਂ ਦਾ ਹੁੰਦਾ, ਇਹ ਆਪਣੇ ਸ਼ੌਂਕ ਪੂਰੇ ਕਰਨ ਹਨਾ, ਮਤਲਬ ਅਸੀਂ ਜ਼ਿਆਦਾ ਫੈਮਿਲੀ ਨੂੰ ਐਸ਼ ਕਰਵਾਈਏ।
ਹੂੰ।
ਜਿੱਦਾਂ ਸਾਨੂੰ ਆਪਣੇ ਮੇਰੇ ਮਦਰ ਇਨ ਲੋ ਹਨਾ, ਫਾਦਰ ਇਨ ਲੋ ਬਹੁਤ ਜ਼ਿਆਦਾ ਪਿਆਰ ਕਰਦੇ ਆ, ਸਾਨੂੰ ਇੱਦਾਂ ਹੁੰਦਾ ਬਸ ਉਹ ਨਾ ਹੁਣ ਕੰਮ ਕਰਨ, ਅਸੀਂ ਉਹਨਾਂ ਨੂੰ ਐਸ਼ ਕਰਵਾਈਏ।
ਓਕੇ, ਠੀਕ ਹੈ। ਤੇ ਵੀਰੇ, ਤੁਹਾਨੂੰ ਪਤਾ ਸੀਗਾ ਕਿ ਇਹਨਾਂ ਨੇ ਇੰਨਾ ਕੁਛ ਹੰਢਾਇਆ ਪਿੱਛੇ, ਮਤਲਬ ਬਹੁਤ ਕੁੱਝ ਛੱਡ ਕੇ ਆਏ?
ਹਾਂਜੀ, ਮੈਨੂੰ ਦੱਸਦੇ ਹੁੰਦੇ ਸੀ ਨਾਲ ਨਾਲ ਸਾਰਾ ਕੁਛ ਵੀ ਲੋਕਾਂ ਨਾਲ ਗੱਲਾਂ ਵਗੈਰਾ ਦੱਸਦੇ, ਬਹੁਤ ਲੋਕ ਕਹਿੰਦੇ ਇਹਨਾਂ ਨੂੰ ਮੇਰੇ ਬਾਰੇ ਵੀ ਕਹਿੰਦੇ ਆ, ਊਂ ਵੀ ਰਿਸ਼ਤੇ ਵਗੈਰਾ ਵੀ ਇਹਨਾਂ ਨੂੰ ਆਉਂਦੇ ਰਹਿੰਦੇ ਸੀਗੇ ਇੱਦਾਂ ਉੱਦਾਂ ਨਾ।
ਹੂੰ। ਹੂੰ।
ਪਰ ਮੈਂ ਮਤਲਬ ਸਾਥ ਵਗੈਰਾ ਦਿੱਤਾ ਨਾ ਮੇਰਾ ਚਲੋ ਪੂਰਾ, ਫਿਰ ਵੀ ਨਾ ਵੀ ਸਾਰੇ ਕਹਿੰਦੇ ਸੀ ਇਹਨਾਂ ਨੂੰ ਵੀ ਮੁੰਡਾ ਰੰਗ ਦਾ ਇੱਦਾਂ ਵਾ, ਤੂੰ ਰਹਿਣ ਦੇ, ਤੈਨੂੰ ਸੋਹਣੇ ਮਿਲ ਜਾਣਗੇ, ਹੋਰ ਬਾਹਰਲੇ ਰਿਸ਼ਤੇ ਮਿਲ ਜਾਣਗੇ।
ਹੂੰ। ਹੂੰ।
ਪਰ ਇਹਨਾਂ ਨੇ ਮੇਰਾ ਸਾਥ ਦਿੱਤਾ, ਫਿਰ ਵੀ ਮੈਂ ਵੀ ਸਾਥ ਦਿੱਤਾ ਇਹਨਾਂ ਦਾ ਇਹ ਨਾ ਵੀ ਵਾਹਿਗੁਰੂ ਨੇ ਚਾਹਿਆ ਚਲੋ।
ਓਕੇ। ਤੇ ਅੱਛਾ, ਇੰਨਾ ਕੁੱਝ ਸੁਣਨ ਨੂੰ ਮਿਲਿਆ, ਆਪਣੇ ਤੁਹਾਨੂੰ ਕਹਿੰਦੇ ਹੁੰਦੇ ਸੀਗੇ, ਤੇ ਭੈਣੇ ਤੁਹਾਨੂੰ ਨੀ ਸੀਗਾ ਕਿ ਜੇ ਸਾਰੇ ਹੀ ਕਹਿੰਦੇ ਤਾਂ ਸ਼ਾਇਦ ਚੰਗਾ ਹੀ ਹੋਊਗਾ ਕੁਛ?
ਨਹੀਂ, ਮੈਨੂੰ ਇੱਦਾਂ ਹੁੰਦਾ ਸੀ, ਮਤਲਬ ਇਹ ਚੀਜ਼ ਫੀਲ ਨਾ ਕਰ ਜਾਣ। ਮੈਨੂੰ ਇੱਦਾਂ ਹੁੰਦਾ ਸੀ ਮੈਂ ਇਹਨਾਂ ਨੂੰ ਛੱਡ ਹੀ ਨਹੀਂ ਸਕਦੀ। ਮੈਂ ਘਰਦਿਆਂ ਨੂੰ ਕਹਿ ਤਾ ਸੀ ਰਿਸ਼ਤੇ ਆਉਣੇ ਹਨਾ, ਫੌਜੀ ਮੁੰਡਿਆਂ ਦੇ ਆਉਣੇ, ਬਾਹਰਲੇ ਮੁੰਡਿਆਂ ਦੇ ਆਉਣੇ, ਮੈਂ ਕਹਿਣਾ ਘਰਦਿਆਂ ਨੂੰ ਕਹਿਣਾ ਨਾ ਰਿਸ਼ਤੇ ਦੇਖੋ, ਮੈਂ ਕਰਵਾਉਣਾ ਤਾਂ ਇਹਨਾਂ ਨਾਲ ਹੀ ਕਰਵਾਉਣਾ, ਨਹੀਂ ਮੈਂ ਸਾਰੀ ਉਮਰ ਕੁਆਰੀ ਰਹਿਣਾ।
ਹੂੰ। ਅੱਛਾ।
ਤੇ ਇਦਾਂ ਤਾਂ ਨਹੀਂ ਸੀਗਾ ਕਿ ਮੁੰਡਾ ਧੋਖਾ ਦੇ ਜੂਗਾ ਜਾਂ ਤੁਹਾਨੂੰ ਲੱਗਦਾ ਹੋਵੇ ਕੁੜੀ ਧੋਖਾ ਲੱਗ ਦੇ ਜੂਗੀ?
ਨਹੀਂ,
ਨਹੀਂ ਨਹੀਂ, ਬਹੁਤ
ਵਿਸ਼ਵਾਸ ਸੀ?
ਬਹੁਤ ਜ਼ਿਆਦਾ ਪਿਆਰ ਕਰਦੇ ਆ ਮੈਨੂੰ ਇਹ ਵੀ।
ਜ਼ਿਆਦਾ ਯਕੀਨ ਬਹੁਤ ਜ਼ਿਆਦਾ ਸੀਗਾ ਸਾਨੂੰ ਇੱਕ ਦੂਜੇ 'ਤੇ।
ਓਕੇ। ਅੱਛਾ, ਅੱਜ ਵੀਰੇ ਤੁਹਾਡੀ ਵਾਈਫ ਤੁਹਾਡੇ ਸਾਹਮਣੇ ਬੈਠੇ ਆ, ਇਹਨਾਂ ਨੂੰ ਕੁਛ ਇਦਾਂ ਦਾ ਕਹਿਣਾ ਚਾਹੋ ਜਿਹੜਾ ਤੁਹਾਡਾ ਮਤਲਬ ਕਿ ਹੋਵੇ ਕਿ ਮਨ ਦੇ ਵਿੱਚ ਰਹਿ ਗਈਆਂ ਹੋਣ ਗੱਲਾਂ।
ਬਸ ਜੀ, ਬਸ ਜੀ, ਮੈਂ ਤਾਂ ਰੱਬ ਹੀ ਹੈ ਜੀ ਮੇਰੇ ਵਾਸਤੇ ਤਾਂ ਬਸ ਹੁਣ ਜੀ ਇਹ ਸਾਰਾ ਕੁਛ ਇਹੀ ਹੈ ਬਸ ਜੀ ਆਪਣੇ ਵਾਸਤੇ ਤਾਂ।
ਤੇ ਤੁਹਾਡੀ ਭੈਣੇ, ਤੁਸੀਂ ਕੀ ਕਹੋਗੇ?
ਬਸ ਮੈਂ ਤਾਂ ਕਹਿੰਦੀ ਪਰਮਾਤਮਾ ਮੇਰੇ ਘਰ ਵਾਲੇ ਨੂੰ ਤਰੱਕੀਆਂ ਦੇਵੇ, ਹਮੇਸ਼ਾ ਮੇਰੇ ਘਰ ਵਾਲਾ ਇੱਦਾਂ ਹੀ ਖੁਸ਼ ਰਹੇ।
ਓਕੇ।
ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ, ਖੁਸ਼ੀਆਂ ਜ਼ਿਆਦਾ ਚਾਹੀਦੀਆਂ, ਪਿਆਰ ਜ਼ਿਆਦਾ ਚਾਹੀਦਾ। ਪੈਸੇ ਨਾਲੋਂ ਜ਼ਿਆਦਾ ਬੰਦੇ ਨੂੰ ਪਿਆਰ ਹੋਣਾ ਚਾਹੀਦਾ।
ਓਕੇ। ਤੇ ਸਹੁਰੇ ਘਰ ਦੇ ਵਿੱਚ ਹੁਣ ਕਿੱਦਾਂ ਦਿਲ ਲੱਗ ਗਿਆ?
ਬਹੁਤ ਜ਼ਿਆਦਾ ਦਿਲ ਲੱਗਿਆ ਵਾ।
ਹੂੰ।
ਬਹੁਤ ਖੁਸ਼ ਨਸੀਬ ਆ ਮੈਂ ਮਤਲਬ ਵਿਆਹ ਕਰਵਾ ਕੇ।
ਓਕੇ। ਹੂੰ।
ਇਹਨਾਂ ਨੇ ਕਦੇ ਮੈਨੂੰ ਕੋਈ ਕਿਸੇ ਚੀਜ਼ ਤੋਂ ਰੋਕਿਆ ਟੋਕਿਆ ਨਹੀਂ, ਇਹ ਕੱਪੜੇ ਨਹੀਂ ਪਾਉਣੇ, ਇਹ ਨਹੀਂ ਪਾਉਣੇ, ਇੱਦਾਂ ਘੁੰਮਣਾ ਨਹੀਂ ਫਿਰਨਾ, ਕੁਛ ਮਰਜ਼ੀ ਖਾਓ ਪੀਓ।
ਓਕੇ। ਇਹਨਾਂ ਦੀਆਂ ਕੋਈ ਪੰਜ ਮਤਲਬ ਚੰਗੀਆਂ ਗੱਲਾਂ, ਪੰਜ ਮਾੜੀਆਂ ਗੱਲਾਂ, ਤੁਸੀਂ ਵੀ ਇਹਨਾਂ ਦੀਆਂ ਪੰਜ ਚੰਗੀਆਂ ਗੱਲਾਂ ਤੇ ਪੰਜ ਮਾੜੀਆਂ ਗੱਲਾਂ ਦੱਸਣੀਆਂ।
ਜੀ ਇਹ ਤਾਂ ਹੁਣ ਮੈਨੂੰ ਕੋਈ ਵੀ ਨਹੀਂ ਆਉਣੀ। ਇੱਕ
ਇਹ ਗੁੱਸਾ ਬਹੁਤ ਛੇਤੀ ਕਰਦੇ ਆ ਹਰ ਗੱਲ ਤੇ।
ਹੂੰ।
ਮਤਲਬ ਮੈਨੂੰ ਕਹਿ ਦਿੰਦੇ ਆ ਮੇਰੇ ਸਿਰ ਤੇ ਆ ਕੇ ਬੈਠ ਜਾ, ਇੰਨਾ ਜ਼ਿਆਦਾ ਖਿੱਚਦੇ ਆ ਕਿਸੇ ਵੀ ਗੱਲ ਪਿੱਛੇ। ਇੱਕ ਦੂਸਰੇ ਨੰਬਰ ਤੇ ਗੇਮ ਬਹੁਤ ਜ਼ਿਆਦਾ ਖੇਡਦੇ ਆ, ਸਭ ਤੋਂ ਬੁਰੀ ਆਦਤ।
ਕਿਹੜੀ ਗੇਮ ਖੇਡਦੇ ਵੀਰੇ?
ਪਬਜੀ।
ਓਕੇ।
ਜਦੋਂ ਹੀ ਦੋਸਤ ਦਾ ਫੋਨ ਆਉਂਦਾ ਨਾ, ਨਾਲ ਦੀ ਨਾਲ ਖੇਲਣ ਲੱਗ ਜਾਂਦੇ ਆ।
ਓਕੇ। ਤੇ ਹੋਰ?
ਤੀਸਰੀ ਗੱਲ, ਇਹ ਜਲਦੀ ਸੁਬਾਹ ਉੱਠਦੇ ਨਹੀਂ, ਮਸਾਂ ਉਠਾਉਣੇ ਪੈਂਦੇ ਆ।
ਹੂੰ। ਓਕੇ।
ਫਿਰ ਖਿੱਚਦੇ ਆ, ਜੇ ਮਤਲਬ ਕਹਿ ਤਾ ਨਾ ਉੱਠ ਜਾਓ ਉੱਠ ਜਾਓ, ਫਿਰ ਖਿੱਚਦੇ ਆ।
ਹੂੰ।
ਚੌਥੀ ਗੱਲ ਇਹਨਾਂ ਦੀ,
ਤੇ ਚੰਗੀਆਂ ਆਦਤਾਂ?
ਚੰਗੀ ਆਦਤ ਆ ਮੈਨੂੰ ਮਤਲਬ ਕੱਪੜੇ ਤੋਂ ਰੋਕ ਟੋਕ ਨਹੀਂ ਕਰਦੇ।
ਹੂੰ।
ਜਦੋਂ ਮਤਲਬ ਨਾਲ ਜਾਂਦੀ ਹਾਂ ਘੁੰਮਣ ਤਾਂ ਇੱਦਾਂ ਖਿੱਚਦੇ ਨਹੀਂ, ਜਿੰਨਾ ਟਾਈਮ ਮੈਂ ਮਰਜ਼ੀ ਸ਼ੋਪਿੰਗ ਕਰੀ ਜਾਵਾਂ। ਇੱਕ ਹੁੰਦਾ ਨਾ ਹਸਬੈਂਡ ਖਿਝ ਜਾਂਦੇ ਆ ਕਿ ਜਲਦੀ ਕਰ ਜਲਦੀ ਕਰ, ਉੱਦਾਂ ਖਿੱਚਦੇ ਨਹੀਂ। ਮਤਲਬ ਜਿੱਦਾਂ ਮੈਂ ਰਾਤ ਨੂੰ ਕਈ ਵਾਰ ਬਿਮਾਰ ਹੋਵਾਂ, ਕਵਾਂ ਹੈ ਨਾ 2 ਵਜੇ ਮੈਨੂੰ ਆਹ ਚੀਜ਼ ਚਾਹੀਦੀ ਆ ਖਾਣ ਪੀਣ ਵਾਸਤੇ, ਮੈਨੂੰ ਬਣਾ ਕੇ ਦਿੰਦੇ ਆ।
ਤੁਹਾਡੀ ਇੱਕ ਵੀਡੀਓ ਵੀ ਬਹੁਤ ਵਾਇਰਲ ਹੋਣ ਦੀ ਜਿਹਦੇ ਵਿੱਚ ਬਹੁਤ ਸਾਰੀਆਂ ਤੁਸੀਂ ਮਤਲਬ ਟੌਫੀਆਂ, ਕੈਂਡੀਜ਼ ਲੈ ਕੇ ਬੈਠੇ ਹੋ।
ਹਾਂਜੀ, ਮੈਨੂੰ ਨਿੱਕੇ
ਤੇ ਉਹਨੂੰ ਲੈ ਕੇ ਵੀ ਮਤਲਬ ਬਹੁਤ ਸਾਰੇ ਕਮੈਂਟਸ ਆਏ ਤੁਹਾਡੇ।
ਮੈਨੂੰ ਬਹੁਤ ਚੀਜ਼ਾਂ ਲਿਆ ਕੇ ਦਿੰਦੇ ਆ।
ਹਾਂਜੀ, ਇਹਨੂੰ ਬਹੁਤ ਨਾ ਨਿੱਕੀ ਨਿੱਕੀ ਚੀਜ਼ਾਂ ਖਾਣ ਦਾ ਬਹੁਤ ਸ਼ੌਂਕ ਹੈ ਇਹਨੂੰ, ਟੋਫੀ ਕਹਿੰਦੀ ਹੋ ਗਈ, ਚਿਪਸ ਵਗੈਰਾ ਹੋ ਗਏ, ਬਹੁਤ ਰੱਖਦੀ ਚੀਜ਼ਾਂ ਇਹੋ ਜਿਹੇ ਰੱਖ ਕੇ, ਬਹੁਤ ਸ਼ੌਂਕ ਹੈ ਇਹਨੂੰ ਖਾਣ ਦਾ ਇਹੋ ਜਿਹਾ ਕੁਛ।
ਓਕੇ। ਤੇ ਹੋਰ ਜੀ? ਹੋਰ ਚੰਗੀ ਆਦਤ ਇਹਨਾਂ ਦੀ?
ਚੰਗੀ ਆਦਤ ਕਿ ਲੱਭਣੀ ਨਾ।
ਹਾਏ।
ਬੁਰੀਆਂ ਵੈਸੇ ਸੁਣਾ ਦਿੱਤੀਆਂ।
ਬੁਰੀਆਂ ਸੁਣਾਤੀ ਹੈ, ਚੰਗੇ ਯਾਦ ਨਹੀਂ ਨਾ ਰੱਖਦੇ ਇਹ ਆਦਤ।
ਤੁਸੀਂ ਦੱਸ ਦਿਓ ਵੀਰੇ।
ਇਹਨਾਂ ਦੀ ਬੁਰੀ ਆਦਤ ਤਾਂ ਮੇਨ ਤਾਂ ਇਹੀ ਸਭ ਤੋਂ ਪਹਿਲਾਂ ਜੀ, ਜਦੋਂ ਮੈਂ ਘਰੋਂ ਨਿਕਲ ਜਾ ਬਾਹਰ, ਨਾਲ ਹੀ ਮਗਰ ਕਾਲ ਤੇ ਕਾਲ ਲਾਈ ਜਾਣੀ ਮੈਨੂੰ, ਲਾਈ ਜਾਣੀ ਮੈਨੂੰ, ਕਦੋਂ ਆਉਂਗੇ ਤੁਸੀਂ ਘਰੇ। ਬਹੁਤ ਬੁਰੀ ਆਦਤ ਇੱਕ ਤਾਂ ਇਹਨਾਂ ਦੀ ਇਹ।
ਓਕੇ।
ਘੁੰਮਣ ਫਿਰਨ ਤੋਂ ਬਹੁਤ ਰੋਕਦਾ ਦੋਸਤਾਂ ਨਾਲ, ਕੋਈ ਹੁਣ ਵਿਆਹ ਹੋ ਗਿਆ, ਹੁਣ ਕਿਤੇ ਨਹੀਂ ਜਾਣਾ, ਘਰੇ ਰਿਹਾ ਕਰੋ ਸਾਰਾ ਦਿਨ। ਮੇਰੇ ਯਾਰ ਬੇਲੀ ਵੀ ਮੈਨੂੰ ਕਹਿੰਦੇ ਆ ਵੀ ਤੂੰ ਵਿਆਹ ਤੋਂ ਬਾਅਦ ਘਰੋਂ ਹੀ ਨਹੀਂ ਨਿਕਲਦਾ ਬਾਹਰ, ਹੁਣ ਇੱਦਾਂ ਉੱਦਾਂ।
ਓਕੇ।
ਮੈਨੂੰ ਟੈਨਸ਼ਨ ਰਹਿੰਦੀ, ਇਹਨਾਂ ਨੂੰ ਲੱਗਦਾ ਹੁੰਦਾ ਪ੍ਰੀਤ ਮੈਨੂੰ ਰੋਕਦੀ ਆ, ਪਰ ਮੈਨੂੰ ਟੈਨਸ਼ਨ ਰਹਿੰਦੀ ਆ। ਜਦੋਂ ਲੇਟ ਤੱਕ ਘਰੇ ਨਾ ਆਉਣ, ਉਹਨਾਂ ਟਾਈਮ ਮੈਂ ਸੌਂਦੀ, ਰੋਟੀ ਵੀ ਨਹੀਂ ਖਾਣੀ ਮੈਂ।
ਹੂੰ।
ਜਦੋਂ ਇਹ ਆਉਣਗੇ ਫਿਰ ਖਾਣੀ।
ਹਾਂ, ਇਹ ਚੰਗੀ ਆਦਤ ਇਹਨਾਂ ਦੀ, ਰੋਟੀ ਨੂੰ ਮੈਂ ਰਾਤੀ ਚਾਹੇ 1 ਵਜੇ ਆਵਾਂ, 2 ਵਜੇ ਆਵਾਂ ਨਾ ਘਰੇ, ਇਹਨਾਂ ਨਾਲ ਹੀ ਖਾਣੀ ਹੈ ਮੇਰੇ ਬਹਿ ਕੇ। ਭੁੱਖੇ ਰਹਿਣਗੇ ਉਹਨਾਂ ਦਾ, ਪਰ ਖਾਂਦੇ ਨਹੀਂ ਕੁਛ।
ਓਕੇ, ਹੋਰ?
ਹੋਰ।
ਲੜਾਈ ਵੀ ਬਹੁਤ ਜ਼ਿਆਦਾ ਕਰਦੇ ਆ।
ਲੜਾਈ ਬਹੁਤ ਜ਼ਿਆਦਾ ਕਰਦੀ ਹੈ, ਨਿੱਕੀ ਨਿੱਕੀ ਗੱਲ ਤੇ ਬਸ।
ਇਹ ਵੀ ਬਹੁਤ ਜ਼ਿਆਦਾ ਕਰਦੇ ਆ ਮੇਰੇ ਨਾਲ।
ਓਕੇ, ਤੇ ਕੋਈ ਗਾਣਾ ਜਾਂ ਕੋਈ ਸ਼ੇਰੋ ਸ਼ਾਇਰੀ ਇੱਕ ਦੂਜੇ ਲਈ?
ਗਾਣਾ ਤਾਂ ਨਹੀਂ, ਤੂੰ ਸੁਣਾ।
ਗਾਣਾ ਤਾਂ ਕੋਈ ਵੀ ਨਹੀਂ,
ਹੈਗਾ ਜੀ।
ਸ਼ਾਇਰੀ ਵੀ ਨਹੀਂ ਕੋਈ।
ਕਦੇ ਲਾਈਨ 'ਚ ਕਦੇ ਪਈ ਨਹੀਂ, ਕਦੇ ਸੁਣਾਈ ਨਹੀਂ ਕਦੇ ਸ਼ਾਇਰੀ ਗਾਣਾ।
ਹਾਂਜੀ।
ਓਕੇ, ਐਂਡ ਦੇ ਵਿੱਚ ਕੀ ਕਹੋਗੇ ਤੁਸੀਂ ਆਪਣੇ ਫੈਨਸ ਨੂੰ?
ਬਸ ਸਾਡਾ ਪਿਆਰ
ਤੁਹਾਡਾ ਪਹਿਲਾ interview ਆ, ਆਡੀਅੰਸ ਦੇ ਰੂਬਰੂ ਹੈ।
ਸਾਡਾ ਪਿਆਰ ਇੱਦਾਂ ਦਾ ਬਣਿਆ ਰਹੇ, ਸਾਨੂੰ ਸਾਰੀ instagrame ਫੈਮਿਲੀ ਸਾਰੇ ਜਣਾ ਸਪੋਰਟ ਕਰਨ ਜਲਦੀ ਤੋਂ ਜਲਦੀ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਬੁਲਾਉਣ ਲਈ ਅੱਜ interview ਵਾਸਤੇ।
ਬਹੁਤ ਬਹੁਤ ਧੰਨਵਾਦ ਜੋ ਸਾਡੀ ਇਸ interview ਲਈ ਤੁਸੀਂ।
ਜੀ, ਓਕੇ, thank you.
ਜੀ, thank you ਜੀ, Welcome.
Welcome.